ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਪੰਜ ਬਹਿੜਾ ਦਿਖਾਵਾਂਗੇ, ਚਾਰ ਗੱਬਣਾ, ਇੱਕ ਹੈਗੀ ਆ ਤਾਜੀ ਸੂਈ ਵੀ ਬੱਚਾ ਨਾਲ ਆ, ਦੁੱਧ ਮੰਨ ਕੇ ਚਲੋ ਲਗਭਗ ਤਿਆਰੀ ਜਾਂ ਕੁਝ ਕੁ ਦਿਨ ਹੀ ਹੋਏ ਸੂਈ ਨੂੰ। ਸੇਲ ਆ ਸਾਰੇ ਨਗ ਪਿਓਰ ਐਚ ਐਫ ਬਰੀਡ ਦੇ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰੇ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਵੀਰੇ ਗੱਗੀ, ਪਿੰਡ ਕੇਸਰ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਠੀਕ ਆ, ਮੋਬਾਈਲ ਨੰਬਰ ਆਪਣਾ
ਅਠਾਨਵੇਂ ਇੱਕ ਸੌ ਇਕਤਾਲੀ ਛਿਆਹਠ ਜ਼ੀਰੋ ਪਚਾਨਵੇਂ, ਛਿਆਹਠ ਜ਼ੀਰੋ ਪਚਾਨਵੇਂ ਪਚਾਨਵੇਂ।
ਅਠਾਨਵੇਂ ਇੱਕ ਇਕਤਾਲੀ ਛਿਆਹਠ ਜ਼ੀਰੋ ਪਚਾਨਵੇਂ। ਤੇ ਵੀਰੇ ਆਪਾਂ ਜਦੋਂ ਵੀ ਤੇਰੇ ਕੋਲ ਆਉਂਦੇ ਫਿਰ ਐਚ ਐਫ ਹੁੰਦੇ ਆ, ਹੋਰ ਬਰੀਡ ਨਹੀਂ ਤੇਰੇ ਕੋਲ ਮਿਲੇ।
ਐਚ ਐਫ ਵੈੜੀ ਲੈਂਦੇ ਆਪਾਂ ਵੀਰੇ, ਸਿਰੇ ਦੀ ਵੈੜ ਲੈਂਦੇ ਆ ਨਾ, ਕੋਈ ਕ੍ਰਾਸ ਨਹੀਂ।
ਠੀਕ ਹੈ, ਨਾ ਜਰਸੀ ਨਾ ਕ੍ਰਾਸ ਨਾ ਆਪਾਂ ਮੱਝ ਲਿਆਉਂਦੇ ਆ।
ਮੱਝ ਲੈਂਦੇ, ਟਾਮੀ ਲੈਂਦੇ, ਮੰਗਾ ਲਗਾਈ ਗੱਲ ਦੇ ਦੇ
ਠੀਕ ਹੈ, ਵੀ ਕਹਿਣ ਦਾ ਭਾਵ ਹੈ ਜੇ ਕੋਈ ਵੀਰ ਕਹੇ ਵੀ ਮੈਨੂੰ ਐਚ ਐਫ ਪੰਜ ਚਾਹੀਦਾ, ਦਸ ਚਾਹੀਦੀਆਂ, ਜਿੰਨੇ ਮਰਜ਼ੀ ਦੇ ਬਰੀਡ ਟੌਪ ਕਲਾਸ ਦੇ ਮਿਲਣਗੇ ਜਮਾਂ।
ਮਿਲ ਜਾਣਗੇ। ਟੌਪ ਦੀਆਂ ਮਿਲਦੀਆਂ, ਟੌਪ ਦੀਆਂ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਬੈਠ ਦੇਖੀ ਜਾਂਦੇ ਐਚ ਐਫ, ਕਿੰਨਵਾਂ ਦਿਨ ਸੂਈ ਨੂੰ ਹੋ ਗਿਆ?
ਹਾਂਜੀ, ਛੇ ਸੱਤ ਦਿਨ ਹੋ ਗਿਆ ਅੱਜ ਇਹਨੂੰ ਸੂਈ ਨੂੰ,
ਠੀਕ ਹੈ, ਛੇ ਸੱਤ ਦਿਨ ਹੋ ਗਏ ਸੂਈ ਨੂੰ।
ਸੂਈ ਨੂੰ।
ਤੇ ਕੱਦ ਕਾਠ ਬਿਊਟੀ ਵਗੈਰਾ ਬਹੁਤ ਜ਼ਿਆਦਾ ਹੈ ਹਨਾ।
ਬਹੁਤ ਚੰਗੀ ਹੈ।
ਬੱਚਾ ਆ ਗਿਆ ਇਹਦੇ ਪਿੱਛੇ।
ਬੱਚਾ ਹੈਗਾ,
ਠੀਕ ਹੈ, ਕਿਹੜੇ ਸੀਮਨ ਦੀ ਦੱਸਿਆ ਮਾਲਕ ਨੇ?
ਜਪੀਟਰ ਬੋਲਦੀ ਹੈ,
ਜੁਪੀਟਰ ਬੁੱਲ ਦੀ ਆਪ ਆ, ਦੰਦੋ ਜਵਾਨ।
ਦੰਦੋਂ ਜਵਾਨ,
ਠੀਕ ਹੈ, ਤੇ ਹੁਣ ਦੁੱਧ ਸਟਾਰਟਿੰਗ ਕਿੰਨਾ?
ਉਨੱਤੀ ਤੀਹ ਕਿਲੋ ਦੁੱਧ ਹੋਊਗਾ ਇਹਦੇ ਥੱਲੇ।
ਕਹਿਣ ਦਾ ਭਾਵ ਅਠਾਈ ਕਿਲੋ ਕੰਡੇ ਧਰ ਕੇ ਦੇਵਾਂਗੇ,
ਅਠਾਈ ਹੋਵੇ, ਤੀਹ ਅੰਦਰ ਬਾਹਰ ਹੋਊਗਾ, ਤੀਹ ਤੋਂ ਬ- ਬਾਹਰ ਵੀ ਹੋਊ, ਅੰਦਰ ਵੀ ਹੋਊ।
ਤੀਹ ਤੋਂ ਗਾਹਾਂ ਵੀ ਲੰਘ ਸਕਦਾ, ਕਿਉਂਕਿ ਐਚ ਐਫ ਦਾ ਕਿਲੋ ਡੇਢ ਕਿਲੋ ਪਾ ਦਿੰਦੇ ਬੱਟਾ ਹਨਾ।
ਪਾਈ ਜਾਂਦੀ ਹੈ।
ਚੋਣ ਚਵਾ ਧਾਰ ਮਸ਼ੀਨੀ ਚਵਾਈ ਕਰ ਦੇਗਾ ਬਾਥੀ?
ਇੱਕ ਨੰਬਰ ਦੀ ਮਸ਼ੀਨ ਮਸ਼ੀਨ ਹਾਥੀ ਚੋਲਾ ਕੋਈ ਚੱਕਰ ਹੀ ਨਹੀਂ ਹੈ।
ਠੀਕ ਆ, ਚਾਹੇ ਹੱਥੀ ਵਿੱਚ ਕੋਈ ਦਿੱਕਤ, ਨਿਆਣਾ ਵਗੈਰਾ ਵਧੀਆ ਪਾਉਂਦੀ ਆ।
ਓਕੇ, ਫਾਰਮ ਜੋ ਫਾਰਮ
ਫਾਰਮ ਚ ਇਹ ਲੋਕਲ। ਠੀਕ ਹੈ, ਤੇ ਪਹਿਲੇ ਸੂਏ ਮਾਲਕ ਨੇ ਕੀ ਦੱਸਿਆ ਪੀਕ ਰਿਕਾਰਡ?
ਮਾਲਕ ਨੇ ਪੈਂਤੀ ਛੱਤੀ ਕਿਲੋ ਦੁੱਧ ਦਿੱਤਾ ਦੱਸਿਆ ਹੈਗਾ, ਪਹਿਲੇ ਸੂਏ ਕਹਿੰਦੇ ਦਿੱਤਾ ਹੈਗਾ।
ਠੀਕ ਹੈ, ਬਾਕੀ ਜੇਕਰ ਆਪਾਂ ਹੁਣ ਗੱਲ ਕਰੀਏ, ਹੁਣ ਮੌਸਮ ਵੀ ਇਹਨਾਂ ਦਾ ਵਧੀਆ ਸੂਟ ਕਰਦਾ।
ਹਾਂਜੀ, ਮੌਸਮ ਮੌਸਮ ਇਹਨਾਂ ਦਾ ਹੀ ਮੌਸਮ ਆ, ਚੰਗਾ ਆ ਗਿਆ ਮੌਸਮ ਹੁਣ। ਹੁਣ ਦੁੱਧ ਚਾਲੀ ਕਿਲੋ ਪਾਈ ਪਾਈ ਦੇਣਾ ਬੜੀ ਦਾ ਦੁੱਧ।
ਜਿਵੇਂ ਅੱਜ ਇਹਨੂੰ ਹਫ਼ਤਾ ਹੋ ਗਿਆ ਸੂਈ ਨੂੰ, ਹਾਲੇ ਮੈਲਾ ਵੀ ਨਹੀਂ ਲੱਗੀ ਹੋਣੀ ਇਹ।
ਹਾਂ, ਨਹੀਂ ਲੱਗੀ ਨਹੀਂ,
ਠੀਕ ਹੈ, ਵੀ ਕਹਿਣ ਦਾ ਭਾਵ ਮਣ ਦੁੱਧ ਨੂੰ ਹੱਥ ਮਾਰੂਗੀ।
ਮਾਰੂਗੀ ਮਾਰੂਗੀ, ਚਾਲੀ ਕਿਲੋ ਦੁੱਧ ਨੂੰ ਹੱਥ ਮਾਰੂ।
ਇਹਦੀ ਆਪਾਂ ਰੇਟ ਦੀ ਗੱਲ ਕਰੀਏ, ਰੇਟ ਕੀ ਰਹਿਣਾ ਇਹਦਾ?
ਰੇਟ ਇੱਕ ਲੱਖ ਬਿਆਲੀ ਹਜ਼ਾਰ ਰੁਪਏ ਦੀ ਬੈਠ ਦੇ ਦਾਂਗੇ, ਮਾਨ ਤਾਨ ਹੋਊਗਾ, ਇਹ ਚੋਂ ਕੋਈ ਬਾਹਲਾ ਗੁੰਜਾਇਸ਼ ਨਹੀਂ ਹੋਊ।
ਤੋਰੀ ਬਾਹਰ ਨੂੰ। ਸੋ ਵੀਰੋ ਫੇਸ ਬਿਊਟੀ ਵਗੈਰਾ ਦੇਖ ਸਕਦੇ ਹੋ, ਪੂਰੀ ਰਾਜੀ ਸਮੀ ਬਣੀ ਵੀ। ਹਫਤਾ ਹੋ ਗਿਆ ਸੂਈ ਨੂੰ, ਅਠਾਈ ਹੋ ਸਕਦਾ, ਇਕੱਤੀ ਹੋ ਸਕਦਾ, ਤੀਹ ਹੋ ਸਕਦਾ, ਇੰਨਾ ਦੁੱਧ ਮੈਨ ਨਾਲ ਹਾਜ਼ਰ ਮਿਲੂ। ਸੋ ਲੇਵਾ ਦੇਖੋ ਸਾਫ ਸੁਥਰਾ ਫਿਟਿੰਗ ਵਾਲਾ ਲੇਵਾਗਾ, ਪੂਰੇ ਸਟੈਚਰ ਹਵਾਨੇ ਦੀ ਹੈ, ਕੱਦ ਪੂਰਾ ਵੱਡਾ ਕੱਦ ਆ, ਕਹਿੰਦਾ ਵੱਡਾ ਤਾਂ ਵੱਡਾ ਹੀ ਨਿਬੜੂ ਆਗੇ, ਤੇ ਇਹ ਨਹੀਂ ਗੱਲ ਵੀ ਕੋਲੇ ਆ ਕੇ ਤਾਂ ਛੋਟੀ ਨਿਬੜੂ।
ਕੋਈ ਲੱਗਾ ਨਹੀਂ ਲਾ, ਲੈਗ ਸਕੋਰ ਬਹੁਤ ਚੰਗਾ ਗਾ।
ਠੀਕ ਹੈ, ਸਤਵੰਜਾ ਨੰਬਰ ਦਾ ਫਾਰਮ ਵਾਲਾ ਟੈਗ ਪਿਆ ਵਾ ਕੰਨ 'ਚ ਹਨਾ।
ਹਾਂ, ਵੀਡੀਓ ਮਿਲੂਗੀ ਆਪਾਂ ਨੂੰ।
ਠੀਕ ਹੈ, ਸੋ ਪੂਰੀ ਸਾਫ ਸੁਥਰੀ ਜੋ ਕੱਦ ਕਾਠ ਦੇਖੋ, ਬਿਊਟੀ ਵਗੈਰਾ ਪੂਰੀ ਓਕੇ ਆ ਬੈਡ ਦੇ ਵਿੱਚ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਫੁੱਲ ਸਾਈਜ਼ ਦੇ ਵਿੱਚ। ਤੇ ਅੱਗੇ ਦੋ ਨੰਬਰ ਜਿਹੜੀ ਗੱਭਣ ਵਹਿੜ ਦੇਖੀ ਨਾ, ਥੋੜੀ ਕੱਚੀ ਜ਼ਿਆਦਾ ਲੱਗਦੀ ਹੈ ਹਨਾ ਇਹ।
ਹਾਂ, ਇਹਦੇ ਰਹਿੰਦੇ ਆ ਬਾਈ ਅੱਜ ਬਾਈ ਵੀਹ ਇੱਕੀ ਦਿਨ ਰਹਿੰਦੇ ਆ।
ਸੂਆ ਸੂੰਦੀ ਆ ਇਹ, ਦੂਜਾ ਸੂਆ, ਕੰਨੀਆਂ ਹੋਣਗੀਆਂ ਮੇਰੇ ਹਿਸਾਬ ਨਾਲ ਖੜੀਆਂ, ਛੇ ਦੰਦ।
ਦੂਜਾ। ਹਾਂ, ਛੇ ਦੰਦ ਦਾ। ਹਾਂਜੀ,
ਤੇ ਕਿਹੜੇ ਸੀਮਨ ਦੀ ਆਪ ਅੱਗੇ ਕਿਹੜਾ ਲੱਗਿਆ ਬਾਇਓਡਾਟਾ ਇਹਦੇ?
ਅੰਡੈਵਰ ਦੀ ਏ ਬੀ ਐਸ ਦੀ ਇਹ।
ਆਪ ਕਿਹੜਾ ਲੱਗਿਆ ਹੋਇਆ ਅੱਗੇ?
ਹਾਂਜੀ, ਚਾਲੀ ਹਜ਼ਾਰ ਤੇਤੀ ਲੱਗਿਆ ਵਾ।
ਚਾਲੀ ਹਜ਼ਾਰ ਤੇਤੀ ਇਹਦੇ ਸੀਮਨ ਲੱਗੇ, ਏ ਬੀ ਐਸ ਦਾ ਉਹ।
ਸੈਗ ਦਾ
ਸੈਕ ਦਾ ਸੀਮਨ। ਤੇ ਪਹਿਲੇ ਸੂਏ ਆਪਾਂ ਨੂੰ ਰਿਕਾਰਡ ਮਾਲਕਾਂ ਨੇ ਦੱਸਿਆ ਵੀ ਅਸੀਂ ਇੰਨਾ ਚੋਇਆ, ਤੇ ਬਾਕੀ ਸੋਡਾ
ਤੀਹ ਬੱਤੀ ਕਿਲੋ ਦੁੱਧ ਦੱਸਿਆ ਮਾਲਕਾਂ ਨੇ, ਕਹਿੰਦੇ ਤੀਹ ਬੱਤੀ ਕਿਲੋ ਦੁੱਧ ਚੋਇਆ ਆਪਾਂ।
ਬਾਕੀ ਤੁਹਾਡਾ ਤਜਰਬਾ ਕਹਿੰਦਾ ਵੀ ਤੀਹ ਕਿਲੋ ਪਾਤਾ ਹੋਵੇ ਨੇ।
ਪਾਊ ਵੀ ਬਾਈ ਜੇ ਬਾਈ ਤੇਈ ਦਿਨ ਪਾਏ ਆ ਬੱਚੀ ਦੇ ਹਜੇ।
ਠੀਕ ਆ, ਵਧੀਆ ਰੁੱਤ ਸਰਦੀ ਜੀ ਹੁੰਦੀ ਹੈ ਜਮਾ ਹਨਾ।
ਹਾਂ, ਬਹੁਤ ਚੰਗੀ ਰੁੱਤ ਚ।
ਠੀਕ ਹੈ, ਇਹਨਾਂ ਦੇ ਰੇਟ ਕੀ ਰਹਿਣੇ ਗੱਭਣਾਂ ਦੇ?
ਇਹ ਬੈੜ ਆਪਾਂ ਡੇਢ ਲੱਖ ਰੁਪਏ ਦੀ ਬੈੜ ਦੇ ਦਾਂਗੇ।
ਡੇਢ ਲੱਖ ਦੀ ਆਪਾਂ ਇਹ ਵੱਛੀ ਦੇ ਦਾਂਗੇ।
ਹਾਂਜੀ,
ਤੇ ਸੋ ਵੀਰੋ ਦੂਜੇ ਨੰਬਰ ਆਪਾਂ ਜਿਹੜੀ ਵੱਛੀ ਦੇਖੀ ਜਾਂਦੇ ਆ, ਫੁੱਲ ਹੁੰਦੜ ਹੇਲਾ, ਬਾਡੀ weight ਬਹੁਤ ਜ਼ਿਆਦਾ ਆ।
ਬਹੁਤ ਚੰਗੀ ਬਰੀਡ ਆ, ਬਹੁਤ ਚੰਗੇ ਫਾਰਮ ਦੀ ਆ।
ਠੀਕ ਹੈ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ ਹਨਾ, ਤੇ ਰਾਜੀ ਪਲੀ ਪੁਲੀ ਬਹੁਤ ਜ਼ਿਆਦਾ ਹੈ।
ਹਾਂਜੀ, ਪੂਰੀ ਜਿੰਦ ਜਾਨ।
ਤੇ ਇਹਦੇ ਆਪਾਂ ਮਿਲਕ ਵੇਨਸ ਦੀ ਗੱਲ ਕਰੀਏ, ਹਵਾਨੇ ਤੇ ਨਾੜਾਂ ਵਗੈਰਾ ਦੇਖੋ ਪੂਰੀਆਂ।
ਇਹ ਵੀਹ ਬਾਈ ਦਿਨ ਪਏ ਆ, ਇਹਦਾ ਕੱਚੀ ਜਿਹਦੇ ਹਾਜ਼ਰ ਹੋ ਗਈ ਉਹਦੇ ਵਿੱਚ।
ਠੀਕ ਹੈ, ਬਾਕੀ ਸੁੰਦਰਤਾ ਬਹੁਤ ਜ਼ਿਆਦਾ ਬੈਠ ਚ ਹਨਾ। ਤੇ ਰੇਟ ਇਹਦਾ ਕਰਿਆ ਆਪਾਂ ਡੇਢ ਲੱਖ ਰੁਪਈਆ।
ਹਾਂਜੀ, ਹਾਂ, ਮਾਨਤਾਨ ਕਰਦਾ
ਗਜੈਸ ਵਗੈਰਾ ਹੋ ਜੂ, ਟੈਗ ਦੇਖੋ। ਠੀਕ ਹੈ, ਡੇਢ ਦੇ ਵਿੱਚੋਂ ਨਰਮ ਹੋ ਜੂਗੀ। ਤਿਹੱਤਰ ਨੰਬਰ ਦਾ ਟੈਗ ਪਿਆ ਵਾ ਤੇ ਅੰਡੈਵਰ ਦੀ ਆਪ ਅੱਗੇ ਚਾਲੀ ਤੇਤੀ।
ਡਰਾਈਵਰ ਦੀ ਆਪ ਆ। ਚਾਲੀ ਚਾਰ ਤੇਤੀ ਤੋਂ ਗੱਭਣ।
ਅੱਛਾ, ਸੈਗ ਦਾ ਸੀਮਨਾ, ਉਸ ਤੋਂ ਗੱਭਣ ਆ ਗਈ। ਸੋ ਬਾਲ ਢਿੱਲਾ ਕਾਫੀ ਵੇ, ਜੇ ਕੋਈ ਵੀਰ ਕਹਿੰਦੇ ਵੀ ਆਪਾਂ ਕੱਚੀ ਲਿਜਾਣੀ ਆ, ਵੀਹ ਦਿਨ ਸਾਂਭ ਲਾਂਗੇ, ਤਾਂ ਉਹਨੂੰ ਕੁਛ ਦੋ ਪੈਸੇ ਬੈਨੀਫਿਟ ਰੋਟੀ ਦੇ ਕੇ ਜਾਊਗੀ। ਪਲੀ ਪੁਲੀ ਵੀ ਬਹੁਤ ਜ਼ਿਆਦੇ ਆ, ਸਫਾਈਆਂ ਬੈੜ ਦੇ ਵਿੱਚ ਪੂਰੇ ਬਿਲਕੁਲ ਜੈਨੂਅਨ। ਦੂਜਾ ਸੂਆ, ਦੰਦਾਂ ਦੇ ਵਿੱਚ ਆ ਵੱਛੀ ਜਮਾਂ। ਤੇ ਅੱਗੇ ਬਾਈ ਜੀ ਗੱਲ ਕਰੀਏ ਤਿੰਨ ਨੰਬਰ ਵਾਲੀ ਦੀ ਆਪਾਂ
ਇਹ ਵੀ ਛੇ ਦੰਦ ਆ, ਅਠਵੰਜਾ ਨੰਬਰ ਟੈਗ ਆ। ਇਹ ਇਕੱਠਾ ਜੋੜਾ ਇੱਕ ਫਾਰਮ ਚੋਂ ਲਿਆ।
ਦੂ ਠੀਕ ਆ, ਤਿੰਨ ਨੰਬਰ ਵਾਲੀ ਬੈੜ, ਇਹ ਵੀ ਦੂਜਾ ਸੂਏ ਸੂੰਦੀ ਆ, ਦੰਦਾਂ ਚ ਆ ਗਈ ਕਿਉਂਕਿ ਹਨਾ,
ਹਾਂਜੀ, ਇਹ ਵੀ ਦੂਜਾ ਆਹ ਦੰਦਾਂ ਛੇ ਦੰਦ, ਮੈਗਮੈਨ ਦੀ ਇਹ ਆਪ।
ਮੈਗਮੈਨ ਦੀ ਹਨਾ।
ਹਾਂ,
ਠੀਕ ਹੈ, ਤੇ ਨਾੜਾ ਨੂੜਾ ਹਵਾਨਾ ਫਾੜੀ ਵਾਲਾ ਜਮਾਂ।
ਕੱਟੀਆਂ ਇੱਕ ਦਿਨ ਦੇ ਟੀਕੇ ਲੱਗੇ ਹੋਏ ਇਹਨਾਂ ਦੇ, ਵੀਹ ਵੀਹ ਬਾਈ ਬਾਈ ਦਿਨ ਪਏ ਆ, ਬੱਤੀ ਤੇਤੀ ਕਿਲੋ ਦੇਣੇ ਪਾਇਆ ਪ੍ਰੋਗਰਾਮ ਨੇ।
ਠੀਕ ਹੈ, ਐਤਕੀ ਅੰਦਾਜ਼ਾ ਆ ਕਿੱਥੇ ਇਹਦਾ?
ਪੈਂਤੀ ਪਲੱਸ ਹੀ ਪਾਊਗਾ ਵੀਰੇ ਇਹ।
ਠੀਕ ਹੈ, ਜੋੜੇ ਦੀ ਐਵਰੇਜ ਪੈਂਤੀ ਪੈਂਤੀ ਦੀ ਹੈਗੀ ਆ।
ਹਾਂ, ਬਹੁਤ ਚੰਗੇ ਫਾਰਮ ਚ ਲਈਆਂ ਆਪਾਂ।
ਇਹਦਾ ਭਾਅ ਕੀ ਰਹਿਣਾ ਹੈਗਾ?
ਬਸ ਸੇਮ ਹੀ ਹੈ ਭਾਅ ਇਹਨਾਂ
ਤੋਰੀ ਬਾਹਰ ਨੂੰ। ਸੋ ਫਿਰ ਤੀਜੇ ਨੰਬਰ ਵਾਲੀ ਵੱਛੀ ਦੇਖ ਸਕਦੇ ਹੋ, ਫੇਸ ਬਿਊਟੀ ਦੇਖੋ ਜਮਾਂ, ਬੋਦੀ ਵਾਲੀ ਵਹਿੜ ਆ ਜਮਾਂ, ਦੂਜਾ ਸੂਆ ਸੂੰਦੀ ਪਈ ਆ।
ਕੰਨੇ ਦੰਦ ਖੜੇ ਆ, ਛੇ ਦੰਦ ਖੜੇ ਜਨਾਬ।
ਠੀਕ ਹੈ, ਦੰਦ ਪੱਟ ਕੇ ਦੇਖ ਕੇ ਲੈ ਕੇ ਜਾਵੇ ਬੰਦਾ, ਕਿਉਂਕਿ ਡੇਢ ਲੱਖ ਰੁਪਈਆ ਲਾਉਣਾ।
ਤਸੱਲੀ ਕਰਕੇ ਲੈ ਕੇ ਜਾਵੇ ਆਪਣੀ।
ਠੀਕ ਹੈ, ਕੀਮਤ ਇਹਦੀ ਵੀ ਡੇਢ ਲੱਖ ਹਨਾ।
ਹਾਂ,
ਮਿਲਕ ਵੇਨ ਚੰਗੀ ਆ, ਰਾਜੀ ਸਮੀ ਪਲੀ ਬਹੁਤ ਜ਼ਿਆਦਾ, ਬਿਊਟੀਫੁੱਲ ਆ ਬੈੜ ਦੇ ਉੱਪਰ, ਤੇ ਕੱਦ ਕਾਠ ਇੰਨਾ ਅੰਤੀ ਆ ਕੱਦ ਦਾ, ਫੁੱਲ ਸਾਈਜ਼ ਜਿਹਨੂੰ ਕਹਿ ਦਿੰਦੇ ਆ।
Full size.
ਜਿਵੇਂ ਕਹਿੰਦਾ ਟੌਪ ਮਾਡਲ ਜਿਵੇਂ ਥਾਰ ਆ ਗਈ, ਕਰੀਟਾ ਲਾ ਲਓ, ਉਹ ਸਿਸਟਮ ਦੀਆਂ ਬਹਿੜਾਂ ਤੁਹਾਨੂੰ ਦਿਖਾਉਂਦੇ ਪਏ ਆ। ਜਿਹੜੇ ਬਹਿੜਾਂ ਦਿਖਾਉਂਦੇ ਪਏ ਵਿੱਚ ਵੀਰ ਕਹਿੰਦਾ ਡੇਢ ਡੇਢ ਲੱਖ ਦੇ ਰੇਟ ਆ ਗਏ। ਚੀ ਚੀ ਦਾ ਵੱਟਾ, ਇਹ ਬਹਿੜਾ ਬਲੱਡ ਦੇ ਵਿੱਚ ਆ, ਤੇ ਜਦੋਂ ਜਾ ਕੇ ਦਸ
ਦਸ ਦਿਨਾਂ ਚੋਂ ਮਿਲੀ ਆ ਇਹ, ਕੋਈ ਉਦਾਂ ਦੀ ਆਈ ਨਹੀਂ, ਘਰੋਂ ਲਿਆ ਕੇ ਆਪਾਂ ਰਿਕਾਰਡ ਬਣਾ ਕੇ ਦੇ ਦਾਂਗੇ।
ਜਾਇਜ਼ ਗੱਲ ਆ, ਬਾਕੀ ਚੀਜ਼ਾਂ ਦੱਸਦੇ ਹਨਾ।
ਹਾਂ, ਫਾਰਮ ਦੀ ਵੀਡੀਓ ਮਿਲੂਗੀ।
ਫਾਰਮ ਦੀ ਵੀਰ ਕਹਿੰਦਾ ਵੀਡੀਓ ਮਿਲੂਗੀ ਜਿੱਥੋਂ ਆਈਆਂ ਗੇ, ਕੋਈ ਕਹਿਣ ਦੀ ਗੱਲ ਨਹੀਂ ਐਵੇਂ ਜਮਾਂ। ਤੇ ਜਦੋਂ
ਫੇਸ ਕੁਆਲਿਟੀ ਵੇਖੋ, ਬਰੀਡ ਵੇਖੋ।
ਠੀਕ ਹੈ, ਤੇ ਮੰਨ ਕੇ ਚੱਲ ਵੀ ਚਾਲ ਤੁਰਦੇ ਆ ਜਮਾਂ ਜਿਵੇਂ ਹਨਾ, ਜਿਵੇਂ ਗੋਰੇ ਤੋਰਦੇ ਹੁੰਦੇ ਆ ਬਾਹਰ ਹਨਾ।
ਕੁੜੀ ਆ।
ਸੋ ਇਹ ਮੰਨ ਕੇ ਚਲੋ ਬਰੀਡ ਆ ਜਿਹੜੀ ਮੰਨ ਕੇ ਤੁਰਦੀ ਆ ਆਪਦੇ ਆਪ ਜਮਾਂ, ਬਲੱਡ ਲਾਈਨ ਜਿਹਨੂੰ ਕਹਿੰਦਾ ਸਟਰੋਂਗ ਬਲੱਡ ਲਾਈਨ, ਫਲਾਨਾ ਨਸਲ, ਉਹ ਸਿਸਟਮ ਚੀਜ਼ ਆ ਇਹਨਾਂ ਦੇ ਵਿੱਚ। ਡੇਢ ਲੱਖ ਰੁਪਏ ਕੀਮਤ ਆ, ਮਾਨਤਾਨ ਮੌਕੇ ਤੇ ਹੋ ਜੂ। ਅਠਵੰਜਾ ਨੰਬਰ ਦਾ, ਅਠਵੰਜਾ ਹੀ ਹੈ ਨਾ, ਅਠਵੰਜਾ ਨੰਬਰ ਦਾ ਟੈਗ ਕਨਫਰਮ ਆ, ਡੇਢ ਲੱਖ ਕੀਮਤ।
ਅਠਵੰਜਾ ਨੰਬਰ।
ਤੇ ਅੱਗੇ ਬਾਈ ਜੀ ਚਾਰ ਨੰਬਰ ਵਾਲੀ ਬੈੜ ਦੀ ਗੱਲ ਕਰੀਏ ਆਪਾਂ ਇਹਦੀ
ਦੂਜਾ ਸੂਆ ਸੂਗੀ ਵੀਰੇ, ਹਫ਼ਤੇ ਤੋਂ ਦਸ ਦਿਨ ਬਾਕੀ ਆ ਇਹਦੇ।
ਇਹਦੀ ਜੇ ਆਪਾਂ ਗੱਲ ਕਰੀਏ, ਨਰਮ ਬਹੁਤ ਆ ਚਮੜੀ ਵਾਲੇ ਪਾਸੋਂ ਹਨਾ,
ਹਾਂ, ਟੈਰੀ ਕਾਰਡ ਵਰਗੀ ਪਈ ਆ, ਨਰਮ ਬਰੀਕ ਬਰੂਕ ਬਹੁਤ ਆ, ਸਿੰਗਲ ਹੱਡੀ ਦੀ ਆ।
ਦੁੱਧ ਦੀ ਖਾਰ ਮੰਨਦੀ ਹੋਊ ਇਹ।
ਹਾਂ,
ਤੇ ਕਿੰਨਾ ਟਾਈਮ ਬਾਕੀ ਹੈ ਸਹੀ ਇਹਦਾ?
ਇਹਦੇ ਇੱਕ ਹਫ਼ਤੇ ਦੇ ਉੱਤੇ ਲੈ ਜੂਗੀ, ਅੱਠ ਦਸ ਦਿਨ ਲੈ ਜੂਗੀ।
ਦਸ ਦਿਨ ਬਾਕੀ।
ਹਾਂ,
ਤੇ ਸਾਈਜ਼ ਸਾਰਿਆਂ ਨਾਲੋਂ ਵੱਡਾ ਸਾਈਜ਼ ਆ ਹਨਾ?
ਸਾਈਜ਼ ਫੁੱਲ ਸਾਈਜ਼ ਆ, ਐਡੀ ਫੁੱਟ ਬਹੁਤ ਬੱਤੀ ਤੇਤੀ ਕਿਲੋ ਦੁੱਧ ਦਿੱਤਾ ਪਲੂਣ ਨੇ ਮਾਲਕਾਂ ਦੇ ਦੱਸਣ ਮੁਤਾਬਕ।
ਕਿੰਨੇ ਕੁ ਦੁੱਧ ਤੇ ਚੱਲ ਜੂਗੀ ਇਹ? ਠੀਕ ਹੈ, ਕਹਿੰਦਾ ਭਾਵ ਪੈਂਤੀ ਤੋਂ ਪਾਰ ਵਾਲੀ।
ਹਾਂਜੀ, ਪੈਂਤੀ ਤੋਂ ਪਾਰ ਚਾਲੀ ਨੂੰ ਟੱਚ ਕਰੂਗੀ।
ਰੇਟ ਇਹਦਾ?
ਤੇ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਬੱਚੀ ਦੇ ਦਾਂਗੇ।
ਤੋਰੀ ਬਾਹਰ ਨੂੰ।
ਨਾ ਭਾਈ,
ਸੋ ਵੀਰੋ, ਫੇਸ ਕੁਆਲਿਟੀ ਵਗੈਰਾ ਬੈੜ ਦੀ ਦੇਖ ਸਕਦੇ ਹੋ। ਰੇਟ ਇਹਦਾ ਜੈਨੂਅਨ ਰੱਖਿਆ ਵੀਰ ਨੇ ਇੱਕ ਲੱਖ ਪੈਂਤੀ ਹਜ਼ਾਰ ਰੁਪਿਆ। ਬੈੜ
ਸਟਾਕੀ ਦੀ ਆਪ ਆ, ਬਰੂਡ ਤੋਂ ਸੈਕਸਡ ਤੋਂ ਗੱਭਣ, ਬਰੂਡ ਤੋਂ ਸੈਕਸਡ ਤੋਂ ਗੱਭਣ।
ਸਟਾਕੀ ਦੀ ਆਪ ਆ, ਬਰੂਡ ਤੋਂ ਗੱਭਣਾ ਸੈਕਸੜ ਤੋਂ ਹਨਾ।
ਹਾਂਜੀ, ਰਿਕਾਰਡ ਇਹਦਾ ਹੀ ਮਿਲੂਗਾ ਆਪਾਂ ਨੂੰ ਸਾਫ ਕਰਕੇ।
ਠੀਕ ਹੈ, ਤੇ ਮਾੜਾ ਕੰਨ ਕੰਨ ਜ਼ਰੂਰ ਹੈਗਾ ਮਾੜਾ ਜਿਹਾ ਹਨਾ।
ਹਾਂ, ਉਹਦਾ ਬੱਚਾ ਬੁੱਚਾ ਹੈਗਾ ਹੀ ਟੁੱਟ ਗਿਆ।
ਠੀਕ ਹੈ, ਸੋ ਕੱਦ ਕਾਠ ਬਹੁਤ ਜ਼ਿਆਦਾ ਆ। ਤੇ ਨਾੜਾਂ ਦੀ ਗੱਲ ਕਰੀਏ, ਠੀਕ ਹੈ, ਮਿਲਕ ਵੇਨਸ ਵਗੈਰਾ ਬਹੁਤ ਚੰਗੇ।
ਨਾਲਾ ਨੂੜਾ ਵੇਖੋ,
ਜਿਹੜੇ ਵੀਰ ਕਹਿੰਦੇ ਬਰੀਡ ਤਿਆਰ ਕਰਨੀ ਇਦਾਂ ਦੀ ਬੈੜ ਘਰੇ ਜਾ ਵੜੀ, ਘਰ ਭਰ ਦੇਣਾ ਬਰੀਡ ਨਾਲ ਤੇ ਪਲੱਸ ਦੁੱਧ ਨਾਲ। ਸੋ ਆਹ ਦੇਖੋ, ਰੋਕੀ ਰੋਕੀ ਮਾੜਾ ਜਿਹਾ ਧੁੱਪ 'ਚ ਇੱਥੇ। ਸੋ ਆਹ ਦੇਖੋ ਸਿਸਟਮ, ਇਹ ਪੈਂਤੀ ਕਿਲੋ ਜਾਂ ਮੈਂ ਤੇ ਜਾਂ ਬਾਈ ਨੇ ਮੰਨ ਕੇ ਚਲੋ ਮੂੰਹ ਚੋਂ ਫੜ ਕੇ ਨਹੀਂ ਕਹਤਾ ਪੈਂਤੀ ਕਿਲੋ, ਚੀਜ਼ਾਂ ਮੂਹਰੇ ਦੱਸ ਦਿੰਦਾ ਪੈਂਤੀ ਕਿਲੋ ਬੋਲਿਆ ਜਾਂਦਾ। ਸੋ ਦੇਖੋ ਨਾਲਾ ਨੂੜਾ ਫੁੱਲ ਬੈੜ ਦੇ ਉੱਪਰ ਸੁਨੱਖਾ ਬਾਣਾ
ਸੈਟਿੰਗ ਫੁੱਟ ਫਾੜੀ ਵਾਲਾ ਲੇਵਾ।
ਤੇ ਕੱਦ ਬਹੁਤ ਜ਼ਿਆਦਾ ਆ। ਤੇ ਕੋਈ ਵੀਰ ਆ ਕੇ ਮੰਨ ਕੇ ਚਲੋ ਬੰਦਾ ਛੋਟਾ ਫਸਕ ਰਿਹਾ ਜੋ ਕਿ ਯਾਰ ਬੰਦਾ ਛੋਟੇ ਕੱਦ ਦਾ ਆ ਗਿਆ ਇਹਨਾਂ ਕੋਲੇ ਆ ਕੇ, ਪਰ ਇਹ ਨਹੀਂ ਛੋਟੀਆਂ ਰਹਿੰਦੀਆਂ। ਸੋ ਦੇਖੋ ਫੁੱਲ ਬਰੀਡ ਆ, ਜਾਤ ਪਾਤ ਇੱਕ ਪੈਂਤੀ ਮਾਨਤਾਨ।
ਇੱਕ ਪੈਂਤੀ ਮਾਨਦਾਨ ਹੋਈ ਮਾੜਾ ਮੋਟਾ।
ਠੀਕ ਹੈ, ਅੱਗੇ ਆ ਗਈ ਪੰਜ ਨੰਬਰ ਤੇ ਬੈੜ।
ਇਹ ਵੀ ਛੇ ਦੰਦ ਦਾ, ਦੂਜਾ ਸੂਆ ਸੂਗੀ।
ਠੀਕ ਹੈ, ਇਹਦੇ ਵੀ ਟੈਗ ਪਿਆ ਵਾ ਹਨਾ।
ਹਾਂ, ਇਹਦੇ ਵੀ ਟੈਗ ਦਸ ਨੰਬਰ ਟੈਗ ਇਹਦਾ।
ਠੀਕ ਹੈ, ਦੂਜਾ ਸੂਆ ਤੇ ਨਾੜ ਨੂੜੀ ਬਹੁਤ ਜ਼ਬਰਦਸਤ ਹੈ।
ਬਹੁਤ ਚੰਗੀ ਵੈੜ ਆ, ਬਹੁਤ ਵੱਡੀ ਵੈੜ ਆ, ਕੱਚੀ ਆ, ਬਾਰਾਂ ਤੇਰਾਂ ਦਿਨ ਬਾਕੀ ਇਹਦੇ ਹਜੇ।
ਠੀਕ ਹੈ, ਕੀ ਰਿਕਾਰਡ ਰਿਹਾ ਵਾ ਇਹਦਾ?
ਹਾਂਜੀ, ਫਾੜੀ ਵਾਲਾ ਇਹਦੇ ਪੈਂਤੀ ਕਿਲੋ ਦੁੱਧ ਦਿੱਤਾ ਪਲੂਣ ਨੇ।
ਪੈਂਤੀ ਕਿਲੋ ਤੇ ਬਾਹਰ ਕੀ ਨਾੜ ਆ ਜਾਵਾ ਹਨਾ।
ਹਾਂਜੀ, ਬਾਹਰ ਗਈ
ਠੀਕ ਹੈ, ਦਿਨ ਕਿਆ ਕੱਢਦੀ ਆ?
ਦਿਨ ਲੈ ਜੂਗੀ ਦਸ ਹਜੇ, ਦਸ ਦਿਨ ਬਾਰਾਂ ਬਾਕੀ ਪਏ ਆ ਜੀ, ਬਾਕੀ ਹੈ।
ਦਸ ਬਾਰਾਂ ਦਿਨ ਬਾਕੀ। ਤੇ ਇਹਦੇ ਰੇਟ ਦੀ ਆਪਾਂ ਗੱਲ ਕਰੀਏ,
ਇਹ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦੀ ਬੱਚੀ ਦੇ ਦਾਂਗੇ ਆਪਾਂ।
ਐਤਕੀ ਚਾਲੀ ਕਿਲੋ ਮੰਨ ਕੇ ਲੈਵੇ ਕਿ ਬੰਦਾ ਵੱਧ?
ਚਾਲੀ ਚਾਲੀ ਕਿਲੋ ਆਰਾਮ ਨਾਲ ਖੁੱਲਾ ਪਾਊ।
ਕਹਿੰਦਾ ਭਾਵ ਆਪਾਂ ਦੇਖੀਏ ਐਵਰੇਜ ਪੈਂਤੀ ਛੱਤੀ ਦੀ ਐਵਰੇਜ ਵਾਲੀਆਂ ਹੈਗੀਆਂ ਬੇੜਾ।
ਹਾਂ, ਪੈਂਤੀ ਤੋਂ ਉੱਪਰ ਆ ਗਏ ਆ ਸਾਰੀਆਂ, ਘੱਟ ਵਾਲੀ ਕੋਈ ਨਹੀਂ।
ਠੀਕ ਹੈ, ਇਹਦਾ ਰੇਟ ਕਰਿਆ ਪਿਆ ਇੱਕ ਪਚਵੰਜਾ। ਤੋਰ ਦੀ ਬਾਹਰ ਨੂੰ ਇਹਨੂੰ ਵੀ।
ਇੱਕ ਪਚਵੰਜਾ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਪੂਰਾ ਸਾਫ ਸੁਥਰਾ, ਰਾਜੀ ਸਮੀ ਬੜੀ ਵੀ ਤੇ ਜਿੰਦ ਜਾਨ ਬਰੀਡ ਕੁਆਲਿਟੀ ਪੂਰੀ।
ਛੇ ਦੰਦ ਦਾ, ਕੰਨੇ ਵਾਲੇ ਦੰਦ ਖੜੇ ਆ, ਰੀਜਨਲ ਕੋਈ ਆ ਕੇ ਵੇਖ ਲਿਆ, ਏਦਾਂ ਨੀ ਕੋਈ ਆਪਾਂ ਕਹਿ ਦਈਏ ਹੋਵੇ ਜਵਾਨ ਨਿਕਲੇ ਕੋਈ ਗੱਲ ਹੋਰ।
ਠੀਕ ਹੈ, ਕੰਨੀ ਵਾਲੇ ਸਾਰੀਆਂ ਵਹਿੜਾਂ ਜਿਹੜੀਆਂ ਦਿਖਾਈਆਂ ਆਪਾਂ ਮੰਨ ਕੇ ਚਲੋ ਛੇ ਛੇ ਦੰਦ ਜੈਨ ਦੂਜਾ ਸੂਆ।
ਛੇ ਛੇ ਦੰਦ ਆ ਸਾਰੇ ਦੂਜਾ
ਕਹਿੰਦਾ ਭਾਵੇਂ ਦੁੱਧ ਪੂਰਾ ਕਰਨ ਵਾਲੇ ਪੀਸ ਆ ਜਾਵਾਂ ਹਨਾ।
ਓਰੀਜਨਲ।
ਤੇ ਨੰਬਰ ਬੋਲ ਜੀ ਵੀਰ ਆਪਣਾ।
ਅਠਾਨਵੇਂ ਇੱਕ ਸੌ ਇਕਤਾਲੀ ਛਿਆਹਠ ਜ਼ੀਰੋ ਪਚਾਨਵੇਂ।
ਤੇ ਜੇ ਕੋਈ ਵੀਰ ਆਊਟ ਆਫ ਸਟੇਟ ਤੋਂ ਆਉਂਦਾ ਤਾਂ ਮੰਨ ਕੇ ਚਲੋ ਉਹਦੀ ਖਾਤਰ ਆਪਾਂ ਰੁਕ ਜਾਂਗੇ ਇੱਕ ਦੋ ਦਿਨ ਜੇ ਕੋਈ ਵੀਰ ਕਹੇ, ਠੀਕ ਹੈ, ਵੀ ਸਾਈ ਪਾ ਦੇ ਹਨਾ, ਕਿਉਂਕਿ ਬਾਹਰਲੇ ਬੰਦੇ ਜ਼ਿਆਦਾ ਚੱਸ ਕਰਦੇ ਨਾ ਚੀਜ਼ਾਂ ਦੀ।
ਹਾਂ, ਰੋਕ ਜਾਂਗੇ, ਸਾਈ ਪਾ ਦੇ, ਬਿਆਨਾ ਪਾ ਦੇ, ਸਹੀ ਗੱਲ,
ਠੀਕ ਹੈ, ਫਿਰ ਦੇਵਾਂਗੇ ਆਪਾਂ ਮੰਨ ਕੇ ਚਲੋ ਵੀ ਪੰਜਾਬ ਵਾਲੇ ਭਾਅ ਦੇ ਨਾਲ ਹੀ,
ਉਹੀ ਪਾ ਦੇ ਦਾਂਗੇ।
ਕੋਈ ਨਹੀਂ ਗੱਲ ਵੀ ਟੋਪੀ ਪਈ ਜੂ ਵਿੱਚ ਇੱਥੇ।
ਨਾ ਨਾ, ਕੋਈ ਟੋਪੀ ਵਾਲਾ ਆਪਣੇ ਕੋਲ ਆਉਂਦਾ ਹੀ ਨਹੀਂ।
ਸੋ ਜਾਇਜ਼ ਗੱਲ ਆ। ਸੋ ਵੀਰੋ ਰੇਟ ਜੇ ਇੱਕ ਪਚਵੰਜਾ ਕਹਿਦਾ ਤਾਂ ਉਹਨਾਂ ਦੀ ਖਾਤਰ ਵੀ ਇੰਨਾ ਹੀ ਹੋਊਗਾ ਜਮਾ।
ਇੰਨੇ
ਸੋ ਜਾਇਜ਼ ਗੱਲ ਆ ਜਮਾ। ਜੇ ਮੰਨ ਕੇ ਚਲੋ ਨਾਲ ਬੰਦਾ ਆ ਗਿਆ ਫਿਰ ਤਾਂ ਦੋ ਮੰਗੇਗਾ।
ਮੰਨ ਜਦੋਂ ਮੁੱਲ ਹੀ ਦੱਸਤਾ ਫਿਰ ਮੰਗਣ ਦਾ ਫਾਇਦਾ ਨਹੀਂ।
ਠੀਕ ਹੈ, ਸੋ ਜਾਇਜ਼ ਗੱਲ ਆ ਜਮਾਂ। ਸੋ ਵੀਰ ਕਾ ਕਹਿਣ ਦਾ ਮਤਲਬ ਮੇਰਾ ਇਹ ਸੀਗਾ ਵੀ ਸਿੱਧਾ ਤੁਸੀਂ ਫਾਰਮਰ ਕੋਲੇ ਆਓਗੇ ਤੇ ਇੱਕ ਪਚਵੰਜਾ ਰੇਟ ਹੀ ਰਹੂਗਾ।
ਸਿੱਧਾ ਆਉਂਗਾ ਤਾਂ ਭਾਅ ਸਹੀ ਮਿਲ ਜੂਗਾ, ਜੇ ਕਿਸੇ ਦੇ ਹੱਥੀਂ ਚੜੋਗੇ, ਕਿਸੇ ਕੋਲ ਹੋਰ ਆਉਂਗੇ ਫਿਰ ਭਾਅ ਉਹਦਾ ਹੋਰ ਹੋਊਗਾ।
ਠੀਕ ਹੈ, ਫਿਰ ਉਹ ਮੂਹਰੇ ਗੇਟ ਵੜਦਾ ਦੋ ਉਂਗਲਾਂ ਚੱਕੀਆਂ ਜਾਂਦੀਆਂ ਹਨਾ। ਜਾਇਜ਼ ਗੱਲ ਆ ਜਮਾਂ।
ਹਾਈਟ ਵੀਟ ਮੇਰੇ ਫੇਸ ਕੁਆਲਿਟੀ ਬਰੀਡ ਲਾਈਫ ਤਾਂ ਬਹੁਤ ਚੰਗੀ ਹੈ।
ਠੀਕ ਹੈ, ਸੋ YouTube ਦੇ ਵੀਡੀਓ ਦੇਖਣ ਦਾ ਫਾਇਦਾ ਇਹੀ ਬਣਦਾ ਵੀ ਜਦੋਂ ਤੁਸੀਂ ਪਸ਼ੂ ਖਰੀਦਣਾ ਡਾਇਰੈਕਟ ਮਾਲਕ ਦੇ ਘਰੇ ਪਹੁੰਚ।
ਮੈਗਮੈਨ ਦੀ ਆਪ ਹੈ, ਟਰੈਕਟਰ ਤੋਂ ਲੱਭਣਾ ਹੈ।
ਕਿਹੜੀ ਦੱਸੀ ਆਪਾਂ ਇਹ?
ਮੈਗਮੈਨ
ਮੈਗਮੈਨ ਦੀ ਆਵਾ ਸਟ੍ਰੈਕਰ ਤੋਂ ਗੱਭਣਾ।
ਏਬੀਐਸ ਟਰੈਕਟਰ ਤੋਂ।
ਜਾਇਜ਼ ਗੱਲ ਆ। ਸੋ ਪੰਜ ਨਗ ਦਿਖਾਤੇ ਦਿਖਾਤੇ ਨਗੀਨੇ ਹੀ ਜਮਾ ਤੁਹਾਨੂੰ ਅੱਜ ਫੁੱਲ ਇੱਕੋ ਘਰੇ ਭਰੇ ਵੀ ਕਮਾਦ ਚੋਂ ਗੰਨਾ ਪੁੱਟਿਆ। ਜਿਵੇਂ ਮੰਡੀ ਦੇਖਦੇ ਹੁੰਦੇ ਆ, ਮੰਡੀ ਦਾ ਥੋੜਾ ਰਿਸਕ ਰਹਿੰਦਾ ਵੀ ਡਰ ਨਾ ਨਿਕਲ ਜੇ, ਪਰ ਇੱਥੇ ਮੰਨ ਕੇ ਚਲੋ ਵਿਸ਼ਵਾਸ ਆ, ਦੋ ਘੰਟੇ ਬਹਿ ਕੇ ਪਸ਼ੂ ਨੂੰ ਚੈੱਕ ਕਰ ਸਕਦੇ ਹੋ। ਤੇ ਮੰਡੀ ਦੇ ਖੇਡਾ ਪੰਜ ਤੋਂ ਚਾਰ ਮਿੰਟ ਦਾ ਹੁੰਦਾ, ਅਣਜਾਣ ਬੰਦਾ ਕਈ ਵਾਰ ਧੋਖਾ ਖਾ ਲੈਂਦਾ, ਕਾਰੀਗਰ ਬੰਦਾ ਪਰਖ ਨਾਲ ਲੈ ਲੈਂਦਾ ਹੁੰਦਾ। ਸੋ ਸਾਰੀਆਂ ਮੰਨ ਕੇ ਚਲੋ ਪਰਖ ਨਾਲ ਵਪਾਰ ਦਾ ਕਰਦਾ ਵੀਰ, ਨਿਰਖ ਪਰਖ ਕੇ ਲਿਆਂਦੀਆਂ ਵਿਆਂ। ਪੰਜ ਨਗ ਦਿਖਾਤੇ, ਪਿੰਡ ਕੇਸਰ ਵਾਲਾ, ਜ਼ਿਲ੍ਹਾ ਬਠਿੰਡਾ। ਵੀਡੀਓ ਦੇਖਣ ਲਈ ਧੰਨਵਾਦ।